ਓਏ ਆਉਣਾ।
ਆ ਜਾ ਹੁਣ। ਪਿੰਗ ਤਰਲੇ ਤਰਲੇ ਤਾਰੇ, ਨੀ ਅੱਖ ਮੇਰੇ, ਨੀ ਅੱਖ ਮੇਰੇ, ਨੀ ਅੱਖ ਮੇਰੇ ਵਿੱਚ ਰੱਖਦਾ ਉਹ ਮੁੰਡਾ ਕੁੜੀਆਂ ਪੱਟੜੀ।
ਓਏ ਚੱਲ ਤੁਰ ਮੇਰਾ ਸਾਲਾ, ਤੁਰ ਪਾ।
ਚਾਚਾ ਸਕੀ ਵਾਲਾ ਕਦੇ ਦਾ ਅੱਜ ਮੈਂ।
ਓਏ ਨਾ ਘੁੱਟ ਪਏ ਨੇ, ਨਾ ਘੁੱਟ।
ਹਾਂ, ਉਹ ਜੇ ਪਿਆਰ ਹੈ, ਪਿਆਰ ਦੇ ਵਿੱਚ ਬੰਦਾ ਘੁੱਟਦਾ ਵੀ ਹੈ, ਜੱਫੀਆਂ ਵੀ ਪਾਉਂਦਾ ਹੈ।
ਓਏ ਮੇਰਾ ਸਾਲਾ, ਮੇਰੇ ਇੱਕ ਤਾਂ ਤੈਨੂੰ ਤਾਂ ਡੋਡੇ ਦੇ ਤੇ ਡੋਡੇ ਦਾ ਮੇਰਾ ਸਾਲਾ ਡੋਡੇ ਦਾ ਠੀਕ ਹੈ ਸਮਾਨ ਹੈਗਾ।
ਵਿੱਚ ਯਾਰ ਮੇਰੀ ਗੱਲ ਸੁਣ, ਪਹਿਲਾਂ ਜਦੋਂ ਖਾਦੇ ਘੰਟਾ ਡੇਢ ਘੰਟਾ ਨਹੀਂ ਸੂਈ ਚੱਕੀ ਇੰਜਣ ਨੇ। ਨਾ ਨਾ ਨਾ, ਪਹਿਲਾਂ ਤਾਂ ਐ ਲੱਗੇ ਵੀ ਫੁੱਦੂ ਡੋਡੇ ਆ। ਜਦੋਂ ਹੁਣ ਇੱਕ ਮੇਰਾ ਸਾਲਾ ਕੂਕ ਦਾ ਘੁੱਟ ਭਰਿਆ ਡੋਡੇ ਦਾ, ਮੇਰੇ ਸਾਲੇ ਚਾਚਾ ਐ ਕਹਿੰਦੇ ਆ ਵੀ ਮੇਰਾ ਸਾਲਾ ਰੂਲਰ ਹੀ ਬਣ ਜਾ।
ਹਾਂ, ਓ ਯਾਰ ਮੈਂ ਕੀ ਕਰਾਂ, ਮੈਂ ਸਮਾਨ ਦੂਜਾ ਫੀਮ ਖਾ ਲਈ, ਕੱਚੀ ਹੈ ਮੇਰੇ ਸਾਲੇ ਦੀ, ਬੈ ਕਰਤੀ ਕੰਨਾਂ 'ਚ ਸੁਣਨੋਂ ਹਟ ਗਿਆ ਯਾਰ।
ਬਾਲੇ ਨਸ਼ੇ ਆ ਚਾਚਾ। ਹੋਰ ਬੱਲੇ ਓਏ ਜਟਵੈੜਾ ਤੇਰੇ, ਮੈਨੂੰ ਭੁੱਕੀ ਖਵਾਈ ਜਾਨਾ, ਜਿਹਨੇ ਮਸ਼ੀਨਾਂ ਚਲਾਉਣੀਆਂ, ਕੰਬਾਈਨਾਂ ਚਲਾਉਣੀਆਂ, ਆਪ ਤੂੰ ਖਾਵੇਂ ਫੀਮਾ।
ਹਾਂ ਓਏ ਫੀਮ ਮੇਰਾ ਸਾਲਿਆ ਮੇਰਾ, ਮੈਂ ਚੈੱਕ ਕਰਦਾ ਸੀ ਫੀਮ।
ਚੈੱਕ ਯਾਰ ਮੈਨੂੰ ਕਰਾ
ਓਏ ਚੈੱਕ ਕਰੇ, ਥੋੜੀ ਸੀ ਜੋ ਥੋੜੀ ਜੀ ਸੀ ਯਾਰ।
ਜਿਹੜੀ ਉਦੋਂ ਖਵਾਈ ਸੀ ਚਾਚਾ ਮੈਨੂੰ ਵੀ ਤੇਰੀ ਸਹੁੰ ਚਾਚਾ, ਨਸ਼ਾ ਦੋ ਦਿਨ ਰਿਹਾ, ਮੇਰੇ ਛਲੇ ਦੀ ਕਬਜੀ ਹੋ ਗਈ।
ਹਾਂ ਹੂੰ
ਜਦੋਂ ਚਾਚਾ ਲੀਂਡਾ ਡਿਲੀਵਰ ਕਰਿਆ, ਮੇਰੇ ਸਾਲੇ ਦੀ ਭਾਵੇਂ ਤੂੰ ਬਾਲਾ ਪਾ ਦੇ, ਐਡਾ ਕਰੜਾ ਲੀਂਡਾ ਚਾਚਾ।
ਹਾਂ, ਫੀਮ ਤਾਂ ਬੜੀ ਸਿਰਾ ਗੱਲ ਕਰ, ਕੱਚੀ ਐ, ਧੁੱਪੇ ਧਰਨੀ ਚਾਹੀਦੀ, ਉਹੀ ਤਾਂ ਗੱਲ ਐ।
ਕੱਚੀ ਇੱਕ ਕਬਜ਼ ਕਰਦੀ ਹੈ ਚਾਚਾ, ਕਬਜ਼ ਕਰ।
ਬੈ ਵੀ ਕਰਦੇ ਨਾਲ ਕੰਨ ਬੰਦ ਕਰੇ ਪਏ ਯਾਰ।
ਉਹ ਚੱਲ ਹੋਰ ਚੱਲ ਨੇ।
ਚੱਲ ਗੱਲਾਂ ਨਾ ਮਾਰ ਯਾਰ, ਚੱਲ ਚੱਲੀਏ।
ਅੱਛਾ ਅੱਛਾ, ਮੈਂ ਤਿੰਨ ਘੰਟੇ ਹੋ ਗਏ, ਉਦੋਂ ਤੈਨੂੰ ਯਾਦ ਨਹੀਂ ਆਇਆ, ਹੁਣ ਚੱਲ ਚੱਲ ਗਈ।
ਓ ਯਾਰ ਤੁਰ ਪਾ ਯਾਰ, ਹੁਣ ਘਰੇ ਵੀ ਕੰਮ ਕਰਨੇ ਪੈਂਦੇ ਨੇ ਕਰਦੇ ਆ।
ਤਿਆਰ ਹੈ, ਤਿਆਰ ਹੈ, ਮਸ਼ੀਨ ਰੈਡੀ ਹੈ, ਬਸ ਜਾਣ ਸਾਰੀ ਚੜ ਜੂ ਚਾਚਾ।
ਤਿਆਰ ਹਾਂ, ਤਿਆਰ ਆ, ਚੜਨਾ ਹੀ ਆ ਬਸ ਜਾ ਕੇ।
ਬਸ ਐਂ ਕਰੀ, ਮੈਨੂੰ ਐ ਚਾਬੀ ਦੇ ਕੇ ਛੱਡਦੀ, ਮੈਂ ਕਣਕ ਵੜਦਾ ਹੀ ਤੁਰਿਆ ਆਊਂ, ਵੜਦਾ ਹੀ ਤੁਰਿਆ ਆਊਂ, ਵੜਦਾ ਹੀ ਤੁਰਿਆ ਆਊਂ। ਚੱਲ ਚਾਚਾ ਜੀ।
ਮੇਰਾ ਚੈੱਕ ਕਰਨੀ ਅੱਜ।
ਉਹ ਚੈੱਕ ਤਾਂ ਕਰੂੰਗਾ, ਜਿਹੜੀ ਮੈਂ ਚੈੱਕ ਕਰਤੀ ਕਪੈਨ ਮੇਰੇ ਸਾਲੇ ਦੀ ਚਾਚਾ, ਉਹ ਨਹੀਂ ਹੈ।
ਮੇਰਾ ਸਾਲਾ ਤੂੰ ਬੰਦਾ ਹੀ ਭਜਾ ਦਾ ਅੱਜ ਕੀ ਫੋਰਮੈਨ, ਜੇ ਕੋਈ ਗਲਤ ਮਲਤ ਕੰਮ ਕਰੇ ਦੇਖੀ।
ਉਹ ਜੈ ਯਾਰ ਚਾਚਾ, ਜਦੋਂ ਕੰਮ ਹੀ ਨਹੀਂ ਕਰਦੇ ਕਿ ਜਦੋਂ ਮੈਂ ਉਹਨਾਂ ਨੂੰ ਕਿਹਾ ਤੜਕੇ ਉੱਠ ਕੇ ਸਾਰੀ ਨੂੰ ਸਫਾਈ ਕਰੋ, ਧੂਪ ਬੱਤੀ ਕਰੋ, ਉਹਨੇ ਮੇਰੇ ਸਾਲੇ ਨੇ ਅੱਗ ਲਾਤੀ, ਧੂਫ ਲਾਉਂਦੇ ਲਾਉਂਦੇ ਨੇ ਭਜਾਤਾ ਮੈਂ।
ਹੁਣ ਮਸ਼ੀਨ ਤਿਆਰ ਕਰੀ ਪਈ, ਚੜ ਜਾਏਗਾ ਜਾਣ ਸਾਰ ਉੱਤੇ
ਜਾਣ ਸਾਰੀ ਚਾਚਾ ਮੈਂ ਰੈਡੀ ਆ, ਬਸ ਡੋਡੇ ਡਾਡੇ ਖਾਦੇ ਆ, ਜਾਣ ਸਾਰੀ ਬਸ ਮਾਰ ਕੇ ਸਲਫ ਚੜ ਜੂ। ਆਓ ਆ ਜਾ, ਆ ਜਾ ਚਾਚਾ ਜੀ। ਕਿਉਂ ਹਮ ਤੁਮ ਸੇ ਜੁਦਾ ਹੋ ਕੇ ਨੀ ਮਰ ਜਾਏ।
ਯਾਰ।
ਉਹ ਯਾਰ ਮੋਟਰਸਾਈਕਲ ਤੇ ਕਿਉਂ ਚੱਲਦੇ ਆ, ਤੁਰ ਕੇ ਚੱਲ।
ਹਾਂ,
ਨਾਲੇ ਮੇਰੀ ਗੱਲ ਸੁਣ, ਮੇਰਾ ਪਿਆਰ ਚੱਲਦਾ, ਬਾਹਰ ਚ ਖੜੀ ਆ
ਛੱਤਰ ਨਾ ਤੂੰ ਖਾਲੀ, ਬੱਚਾ ਪਿਆ।
ਯਾਰ, ਫਸ ਗਈ, ਮੇਰੀ ਪਰਸਨੈਲਿਟੀ ਦੇਖ ਕੇ ਫਸ ਗਈ।
ਚੱਲ,
ਹੁਣ ਮੈਂ ਜਵਾਬ ਦਿੰਦਾ
ਕੌਣ ਖੜੀ ਆ ਬਾਹਰ ਚ?
ਹੈਗੀ ਐ ਸਹੇਲੀ, ਆ ਕੇ ਦਿਖਾਵਾਂ। ਮੈਨੂੰ ਐਵੇਂ ਕੱਚੀਆਂ ਗੋਲੀਆਂ ਖੇਡਣ ਵਾਲਾ ਨਾ ਜਾਣੀ, ਮੈਂ ਪਤਾ ਨਹੀਂ ਚਾਚਾ ਕੀ ਕੁਛ ਕਰ ਜਾਂ, ਬਾਹਲਾ ਘੈਂਟ ਬੰਦਾ ਮੈਂ। ਕਈ ਵਾਰੀ ਤਾਂ ਮੈਂ ਆਪਦੇ ਆਪ ਨੂੰ ਹੀ ਸ਼ਾਬਾਸ਼ ਦੇ ਦਿੰਦਾ। ਮੇਰੇ ਵਰਗੇ ਮਹਾਂਪੁਰਸ਼ ਚਾਚਾ ਬਹੁਤ ਸਦੀਆਂ ਵਰਗੇ ਪੈਦਾ ਹੁੰਦੇ ਆ, ਤੇਰੇ ਵਰਗੇ ਫੁੱਦੂ ਰੋਜ਼ ਹੀ ਜੰਮਦੇ ਆ।
ਚੱਲ ਚੰਗਾ ਆ ਤੁਰ ਪਾ। ਪਹਿਲਾਂ ਮੇਰਾ ਸਾਲਾ ਦੂਜੇ ਰੋਡ ਬੋਲੂ, ਫਿਰ ਹੁਣ ਦੂਜੇ ਰੋਡ।
ਤੂੰ ਹੱਸਦਾ ਓਏ, ਹੱਸਦਾ ਹੈ, ਮਜ਼ਾਕ ਕਰਦੇ ਆ, ਠੀਕ ਹੈ।
ਜਦੋਂ ਕੰਮ ਹੋਊ ਉਦੋਂ ਕੋਈ ਤੇਰੇ ਵਰਗੇ ਸਦੀਆਂ ਬਾਅਦ ਪੈਦਾ ਹੁੰਦੇ।
ਓਏ।